ਬਾਪੂ ਜੀ, ਆਹ ਤੁਹਾਨੂੰ ਖੁੰਡਾ ਜਿਹੜਾ ਪਿਆ ਪਿੱਛੇ, ਇਹ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਦਿੱਤਾ ਤੇ ਇੱਕ ਹੰਸਾਲੀ ਵਾਲਿਆਂ ਨੇ।
ਇਹ ਉਹਨਾਂ ਨੇ ਉਹਨਾਂ ਵੀ ਦਿੱਤਾ ਇੱਕ ਖੁੰਡਾ।
ਹਾਂਜੀ।
ਇਹ ਹੁਣ ਉਹਨਾਂ ਨੇ ਦਿੱਤਾ ਜੀ ਗੰਢੂ ਵਾਲਿਆਂ ਨੇ। ਗੰਢੂ ਵਾਲੇ ਕਹਿਣ ਲੱਗੇ ਵੀ ਉਹ, ਮੈਂ ਕਿਹਾ ਬਾਬਾ ਜੀ ਖੁੰਡਾ ਦੇ ਦਿਓ ਮੈਨੂੰ, ਬੱਸ 'ਤੇ ਚੜ੍ਹਨਾ ਔਖਾ ਹੈ।
ਹਾਂਜੀ।
ਤੇ ਕਹਿੰਦੇ ਡਾਕਟਰ ਕਹਿਣ ਲੱਗਾ ਜਾ ਫਤਿਹਗੜ੍ਹ ਸਾਹਿਬ ਤੋਂ ਲਿਆ ਕੇ ਨਾ ਖੁੰਡਾ, ਬਾਬਿਆਂ ਤੋਂ ਹੱਥ ਲਵਾ ਲੈ।
ਹਾਂਜੀ,
ਤੇ ਉਹ ਬਾਬਾ ਜੀ ਕਹਿਣ ਲੱਗੇ ਸਾਲਿਆ ਉਹ ਉਹਨੂੰ ਫਤਿਹਗੜ੍ਹ ਸਾਹਿਬ ਦੀ ਕਿਆ ਲੋੜ ਹੈ ਜਾਣ ਦੀ, ਆਲਾ ਮੇਰੇ ਵਾਲਾ ਕੁੰਡਾ ਲੈ, ਕਹਿੰਦਾ ਮੈਂ ਆ ਹੋਰ ਮੰਗਾ ਲੈਂਦਾ।
ਅੱਛਾ ਜੀ।
ਇੰਨਾ ਮਤਲਬ ਪਿਆਰ ਕਰਦੇ ਤੇ
ਤੁਹਾਨੂੰ ਲਾਈਨ 'ਚ ਨਹੀਂ ਖੜਨ ਦਿੰਦੇ ਸੀ ਕਹਿੰਦੇ ਜਦੋਂ ਤੁਸੀਂ ਮਿਲਣ ਜਾਣਾ ਸੀ।
ਕਦੇ ਇਹ ਈਰਖਾ ਤੇ ਲੋਕਾਂ 'ਚ ਭਾਵੇਂ ਕਹਿੰਦੇ ਮੈਨੂੰ ਬਾਬਾ ਜੀ ਕਹਿਣ ਲੱਗੇ।
ਹਾਂਜੀ।
ਬਾਬਾ ਜੀ ਕਹਿੰਦੇ ਵੀ ਸੇਵਾ ਸਿਆਂ ਤੁਹਾਡੇ ਘਰ ਤੰਦੂਰ ਦੀ ਰੋਟੀ ਖਾਂਦਾ ਸੀ ਮੈਂ, ਤੇ ਤੁਹਾਡੇ ਲੋਕ ਤਾਂ ਚਿਬੜਾਂ ਦੀ ਸਬਜ਼ੀ ਵੀ ਬਣਾਉਣ ਬਹੁਤ ਵਧੀਆ ਬਣਾਉਂਦੇ ਆ, ਤੰਦੂਰ ਦੀ ਰੋਟੀ ਲਿਆਇਆ ਕਰ।
ਅੱਛਾ ਜੀ।
ਮੈਂ ਕਿਹਾ ਬਾਬਾ ਜੀ ਕੋਈ ਗੱਲ ਨਹੀਂ, ਤੰਦੂਰ ਦੀ ਰੋਟੀ ਲਿਆਵਾਂਗੇ, ਤੁਹਾਡੇ ਨਾਲ ਤੰਦੂਰ ਦੀ ਰੋਟੀ ਚੰਗੀ। ਕਹਿੰਦੇ ਮੈਂ ਆਣ ਕੇ ਘਰਾਂ ਗੱਲ ਕੀਤੀ, ਮੈਂ ਬਾਬਾ ਜੀ ਕਹਿੰਦੇ ਨੇ ਵੀ ਤੰਦੂਰ ਦੀਆਂ ਰੋਟੀਆਂ ਮੈਨੂੰ ਲਿਆ ਕੇ ਦਿਆ ਕਰ, ਗਿਆਰਾਂ ਰੋਟੀਆਂ। ਮੈਂ ਘਰਦਿਆਂ ਨੂੰ ਕਿਹਾ, ਇਹਨਾਂ ਨੇ ਗੰਢੇ ਗੁੰਢੇ ਕੁਤਰ ਕੇ ਵਿੱਚ ਮਿੱਠੀਆਂ ਜਿਹੀਆਂ ਬਣਾ ਕੇ ਵੀ ਸ਼ੌਂਕ ਨਾਲ, ਮੈਂ ਕਿਹਾ ਵੀ ਤੁਸੀਂ ਜਿਹੜੇ ਗੰਢੇ ਗੁੰਢੇ ਕੁਤਰ ਰਹੇ ਹੋ ਨਾ ਪਏ, ਇਹ ਤਾਂ ਰੋਜ਼ ਦਾ ਕੰਮ ਹੈ, ਤੇ ਅੱਜ ਤੇ ਤੁਸੀਂ ਗੰਢੇ ਵਾਲੀਆਂ ਕੁਤਰਨੀਆਂ ਤੇ ਜਿੱਦਣ ਗੰਢੇ ਤੋਂ ਬਗੈਰ ਹੋਇਆ ਕੰਮ, ਇੰਨਾ ਟਾਈਮ ਨਾ ਕਰੋ, ਇਹ ਤਾਂ ਪਤਾ ਨਹੀਂ ਕਿੰਨੇ ਚਿਰ ਦਾ ਕੰਮ ਚੱਲ ਪਿਆ, ਹਾਂ, ਕਹਿੰਦੇ ਚੱਲ ਕੋਈ ਨਹੀਂ ਅਸੀਂ ਦੇ ਦਿਆਂ ਕਰਾਂਗੇ।
ਸੇਵਾ ਮਿਲੀ ਆ।
ਉਹ ਉੱਥੋਂ ਪਟਿਆਲੇ ਤੋਂ ਗੱਡੀ ਆਉਣੀ, ਉਹਨੇ ਮੈਨੂੰ ਫੋਨ ਕਰ ਦੇਣਾ, ਬਾਪੂ ਤਿਆਰ ਹੋ ਜਾ। ਮੈਂ ਮੈਂ ਉੱਥੋਂ ਆਉਣਾ ਤੇ ਰੋਟੀਆਂ ਇਹਨਾਂ ਨੇ ਗਿਆਰਾਂ ਰੋਟੀਆਂ ਲਾ ਕੇ ਮੈਨੂੰ ਤਿਆਰ ਕਰ ਦੇਣੀਆਂ, ਮੈਂ ਲੈਣ ਗਿਆ। ਜਦ ਮੈਂ ਲੈ ਕੇ ਗਿਆ, ਅੰਦਰ ਲੈ ਗਿਆ, ਬਾਬੇ ਬੜੇ ਖੁਸ਼ ਹੋਏ। ਫਿਰ ਬਾਬੇ ਕਹਿਣ ਲੱਗੇ ਕਿ ਬਾਦਸ਼ਾਹ ਇੱਕ ਤਾਂ ਹੁਣ ਦੋ ਗੱਲਾਂ, ਮੈਂ ਦੋ ਗੱਲਾਂ ਤੇ ਤੈਨੂੰ ਮੈਂ ਬੁਲਾਇਆ ਰੋਟੀਆਂ ਦੇ। ਇੱਕ ਤਾਂ ਰੋਟੀਆਂ ਆ ਜਾਣ ਕਰਨਗੀਆਂ, ਇੱਕ ਤੈਨੂੰ ਲੰਘਣ ਨਹੀਂ ਦਿੰਦੇ। ਕਹਿੰਦਾ ਇਹ ਤੀਵੀਆਂ ਇਸ ਬਹਾਨੇ ਤੂੰ ਆ ਜਾਇਆ ਕਰੇਗਾ, ਨਾਲੇ ਮੈਨੂੰ ਮਾਲਸ਼ ਕਰ ਕਰ ਦਿੱਤੀ। ਮੈਂ ਕਿਹਾ ਚਲੋ ਇਹ ਤਾਂ ਬਾਬਾ ਜੀ ਡਬਲ ਕੰਮ ਹੋ ਗਿਆ, ਤਾਂ ਮੌਜਾਂ ਹੀ ਲੱਗ ਗਈਆਂ।
ਹਾਂਜੀ।
ਕਹਿੰਦੇ ਠੀਕ ਹੈ। ਕਹਿੰਦਾ ਆ ਜਾਏ ਕਰਨੇ, ਮੈਨੂੰ ਕੁੱਟ ਮਾਲਸ਼ ਕਰ ਦਿੱਤੀ, ਨਾਲੇ ਰੋਟੀਆਂ ਲਿਆ। ਉਹ ਮੈਂ ਸੱਤ ਕੁ ਦਿਨ ਲੈ ਕੇ ਗਿਆ ਨਾ ਰੋਟੀਆਂ। ਹਾਂ, ਸੱਚ ਪਹਿਲਾਂ ਤਾਂ ਇੱਕ ਦਿਨ ਮੀਂਹ ਲੈ ਪਿਆ, ਪੰਜ ਚਾਰ ਦਿਨ ਰੋਟੀਆਂ ਦੇ ਕੇ ਨਾ ਮੀਂਹ ਲੈ ਪਿਆ।
ਅੱਛਾ ਜੀ।
ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਉੱਧਰ ਤਾਂ ਫੋਨ ਆ ਗਿਆ ਤੇ ਤੰਦੂਰ ਦੀਆਂ ਰੋਟੀਆਂ ਜਿਹੜੀਆਂ ਹੁਣ ਕਿੱਕਣਾ ਪਕਾਉਂਗੇ ਮੀਂਹ ਦੇ ਵਿੱਚ? ਉਹ ਕਹਿੰਦੀਆਂ ਕੋਈ ਨਾ ਤੂੰ ਫਿਕਰ ਨਾ ਕਰ, ਅਸੀਂ ਕੁੱਕਰ ਪਕਾ ਕੇ ਨਾ ਕੁੱਕਰ ਕੁੱਕਰ ਵਿੱਚ ਲਾ ਦਿੰਦੀਆਂ ਰੋਟੀਆਂ, ਉਹੀ ਉਹੀ ਚੀਜ਼ ਬਣ ਜਾਂਦੀ।
ਵਾਹਿਗੁਰੂ।
ਮੈਂ ਕਿਹਾ ਵੀ ਆਹ ਤਾਂ ਨਜ਼ਾਰੇ ਬਣ ਗਏ। ਮੈਂ ਕਿਹਾ ਕਹਿੰਦੇ ਅੱਜ ਟਾਈਮ ਤਾਂ ਕੱਢਣਾ ਹੀ ਹੈ, ਕਣੀਆਂ 'ਚ ਜੇ ਨਹੀਂ ਚੱਲਦਾ ਤੇ ਗਿਆਰਾਂ ਰੋਟੀਆਂ ਸੀ ਬੜੇ ਕੁੱਕਰ 'ਚ ਲਾ ਕੇ ਤਿਆਰ ਕਰ ਦਿੱਤੀ। ਉਹ ਰੋਟੀਆਂ ਜਦ ਮੈਂ ਲੈ ਕੇ ਗਿਆ ਤਾਂ ਉਹ ਚਰਨੋਂ ਆਕੜ ਗਈ ਮੂਹਰੇ ਤੇ। ਚਰਨੋਂ ਕਹਿਣ ਲੱਗੀ ਵੀ ਗਾਹਾਂ ਨਹੀਂ ਬਾਬੀ ਕਿਸੇ ਨੇ ਜਾਣ ਦੇਣਾ, ਰੋਟੀਆਂ ਤੂੰ ਇੱਥੇ ਧਰ ਦੇ, ਅਸੀਂ ਆਪੇ ਪਹੁੰਚਾ ਦਾਂਗੇ। ਮੈਂ ਕਿਹਾ ਭਾਈ ਬਾਬੇ ਬਾਬੇ ਤਾਂ ਕਹਿੰਦੇ ਨੇ ਵੀ ਰੋਟੀਆਂ ਮੈਨੂੰ ਦੇ ਕੇ ਜਾ, ਨਾਲੇ ਤੇਲ ਲਾਉਣਾ, ਤੂੰ ਆ ਗਿਆ ਕੰਮ ਕਰ ਰਿਹਾ। ਕਹਿੰਦੀ ਨਾ, ਲੰਘਣ ਨਹੀਂ ਦੇਣਾ। ਮੈਂ ਕਿਹਾ ਕਿਉਂ? ਕਹਿੰਦੀ ਬਾਬੇ ਤਾਂ ਦੋਗਲੇ ਆ, ਤੈਨੂੰ ਕਹੀ ਜਾਂਦੇ ਨੇ ਵੀ ਲੈ ਕੇ ਆਇਆ, ਸਾਨੂੰ ਕਹਿੰਦੇ ਵੀ ਅੰਦਰ ਨਾ ਵੜਨ ਦੇ।
ਹਾਂਜੀ।
ਮੈਂ ਕਿਹਾ ਵੀ ਮੈਂ ਸੱਚੀ ਹੋ, ਸੱਚੀ ਹੋ ਦੋਗਲੇ ਆ? ਕਹਿੰਦੀ ਹਾਂ ਦੋਗਲੇ ਹੀ ਆ।
ਅੱਛਾ ਜੀ।
ਮੈਂ ਕਿਹਾ ਵੀ ਚਲੋ ਠੀਕ ਹੈ। ਬਾਬਾ ਜੀ ਦੂਜੇ ਚੌਥੇ ਦਿਨ ਬਾਹਰ ਨਿਕਲੇ ਤੇ ਮੈਨੂੰ ਕਹਿੰਦੇ ਸੇਵਾ ਸਿਆਂ ਕੀ ਗੱਲ, ਬੱਸ ਹੋ ਗਈ, ਰੋਟੀਆਂ ਨਹੀਂ ਲੈ ਕੇ ਆਇਆ? ਮੈਂ ਕਿਹਾ ਜੀ ਰੋਟੀਆਂ ਕੀ ਲਿਆਉਣੀਆਂ, ਤੇ ਮੈਨੂੰ ਤਾਂ ਚਰਨੋਂ ਕਹਿੰਦੀ ਵੀ ਨਹੀਂ ਰੋਟੀ ਅਗਾਂਹ ਨਹੀਂ ਲੰਘਣ ਦੇਣਾ। ਕਹਿੰਦਾ ਉਹ ਤੇ ਤੋਂ ਚਰਨੋਂ ਨਹੀਂ ਰੋਕ ਹੁੰਦੀ। ਮੈਂ ਬਾਬਾ ਜੀ ਚਿੱਟੀ ਮੇਰੀ ਦਾੜ੍ਹੀ ਹੈ, ਮੈਂ ਰੋਕਣ ਲੱਗਾ ਉਵੇਂ ਲੋਕਾਂ ਨੇ ਬਦਨਾਮ ਕਰਨਗੇ, ਮੈਂ ਤਾਂ ਚੁੱਪ ਹੀ ਕਰ ਰਿਹਾ।
ਵਾਹਿਗੁਰੂ।
ਤੇ ਮੈਂ ਕਿਹਾ ਫਿਰ ਜਦ ਤਾਂ ਬਾਬਿਆਂ ਨੂੰ ਦੋਗਲਾ ਕਰਦੀ ਸੀ, ਹੁਣ ਸਰਦਾਰ ਜੀ ਅਗਲੇ ਬਗਾਨੇ ਕੁੜੀ ਕੋਲ ਛੱਡਿਆ, ਸੇਵਾ ਵੀ ਨਹੀਂ ਕੀਤੀ ਕਿਸੇ ਨੇ। ਆਪਣੀ ਕੁੜੀ ਕੋਲ ਉਹਦੇ ਦਰੰਗ ਹੋ ਗਿਆ ਉਹਨੂੰ ਵਿਚਾਰੀ ਦੇ, ਉਹ ਆਪਣਾ ਉਹ ਕੁੜੀ ਕੋਲ ਛੱਡਿਆ, ਕਿਸੇ ਨੇ ਸੱਲ ਵੀ ਨਹੀਂ ਪਵਾਏ ਜਿਹੜੇ ਇੱਕ ਪਾਸੇ ਦੇ ਪਾਉਣੇ। ਤੇ ਇਹ ਤਾਂ ਬਾਬਿਆਂ ਦੀ ਮੌਜ ਹੈ, ਜਿਹੜਾ ਬਾਬਿਆਂ ਦੇ ਮੂਹਰੇ ਅੜੇ ਉਹਨੇ ਕਿੱਥੇ ਬਚਣਾ।
ਵਾਹਿਗੁਰੂ।
ਤੇ ਇਹ ਬਾਬਿਆਂ ਨੇ ਫਿਰ ਮੈਨੂੰ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ, ਭਾਈ ਸੇਵਾ ਸਿਆਂ ਮਾੜਾ ਹੀ ਹਾਲ ਹੈ, ਇਹਨਾਂ ਲੋਕਾਂ ਦਾ ਕੀ ਬਣੂਗਾ, ਇਹਨਾਂ ਦਾ ਕੀ ਬਣੂਗਾ, ਇਹ ਕਿੱਧਰ ਨੂੰ ਚੱਲ ਪਏ? ਮੈਂ ਕਿਹਾ ਬਾਬਾ ਜੀ ਕਿਆ ਕਹਿ ਸਕਦੇ ਹਾਂ। ਕਹਿੰਦੇ ਮੈਨੂੰ ਤੂੰ ਸੇਵਾ ਸਿਆਂ ਇੱਕ ਗੱਲ ਦੱਸ।